ਹੈਲੋ।
ਹੈਲੋ।
ਹਾਂ, ਮੈਂ ਸਰਦਾਰ ਬੋਲਦਾ ਸੀ, ਜਰਨੈਲ ਸਿੰਘ।
ਹਾਂਜੀ।
ਕਿਵੇਂ ਨੌਰੇ 'ਚ ਨਹੀਂ ਆਈ ਅੱਜ ਫਿਰ ਪਾਥੀਆਂ ਪੱਥਣ?
ਅੱਜ ਤਬੀਅਤ ਖਰਾਬ ਸੀ ਥੋੜੀ ਜੀ।
ਤਬੀਅਤ ਕਿਵੇਂ? ਮੈਂ ਤਾਂ ਇੰਨਾ ਝਟਕੇ ਲਾਏ ਨਹੀਂ, ਤਬੀਅਤ ਕਿਹਨੇ ਖਰਾਬ ਕਰਤੀ ਤੇਰੀ?
ਝਟਕੇ ਤਾਂ ਨਹੀਂ ਲਾਏ ਗਏ, ਊਂ ਤਬੀਅਤ ਖਰਾਬ ਸੀ।
ਮੈਂ ਲਾਏ ਨਹੀਂ ਕਿ ਝਟਕੇ ਤੈਨੂੰ?
ਉਹ ਤੇ ਕੋਈ ਨੀ, ਉਹ ਤਾਂ ਸਹਿਣ ਕਰਨੇ ਹੀ ਪੈਂਦੇ ਆ।
ਕਿਵੇਂ ਸਵਾਦ ਆਉਂਦਾ ਸੀ ਕਿ?
ਹੂੰ।
ਹੂੰ, ਸਵਾਦ ਆਉਂਦਾ ਸੀ ਕਿ?
ਉਹ ਉਹ ਤਾਂ ਸਹਿਣ ਕਰਨੇ ਹੀ ਪੈਂਦੇ ਆ, ਹੁੰਦਾ ਹੀ ਆ। ਤੁਹਾਨੂੰ ਨੀ
ਕਿਵੇਂ ਕਿਵੇਂ?
ਹੂੰ। ਤੁਹਾਨੂੰ ਨੀ ਹੁੰਦਾ ਕਿ?
ਮੈਨੂੰ ਤਾਂ ਆਉਂਦਾ ਹੀ ਹੈ, ਤਾਂ ਹੀ ਤਾਂ ਤੈਨੂੰ ਵਾਰੀ ਵਾਰੀ ਫੋਨ ਕਰ ਲਿਆ।
ਬਸ ਫਿਰ ਤੁਹਾਨੂੰ ਆਉਂਦਾ, ਮੈਨੂੰ ਵੀ ਆਉਂਦਾ।
ਹੂੰ, ਸਵਾਦ ਦੇ ਨਾਲ ਦੁਨੀਆ ਪੱਟੀ ਹੋਈ ਹੈ।
ਹੂੰ।
ਜਦੋਂ ਮੈਂ ਅਗਲੇ ਕਮਰੇ 'ਚ ਲਿਜਾ ਕੇ ਜਦੋਂ ਮੈਂ ਉਦੋਂ ਕੀਤਾ ਸੀ ਤੇਰੇ ਨਾਲ, ਕਿਵੇਂ ਲੱਗਿਆ ਸੀ ਫਿਰ ਤੈਨੂੰ ਦੱਸ?
ਹੂੰ, ਵਧੀਆ ਲੱਗਿਆ ਸੀ, ਵਧੀਆ ਲੱਗਿਆ ਸੀ।
ਹੂੰ। ਵਧੀਆ। ਕੀ ਚੀਜ਼ ਵਧੀਆ ਲੱਗਦੀ ਹੈ ਮੇਰੀ ਤੈਨੂੰ?
ਹੂੰ।
ਕੀ ਚੀਜ਼ ਵਧੀਆ ਲੱਗਦੀ ਹੈ?
ਸਾਰੀ ਚੀਜ਼ ਹੀ ਵਧੀਆ ਲੱਗਦੀ ਸੀ ਜਿਹੜੀ ਜਿਹੜੀ ਤੁਸੀਂ ਕਰੀ ਸੀਗੀ।
ਜਿਹੜੀ ਜਿਹੜੀ ਕੀਤੀ ਸੀ ਉਹ ਵਧੀਆ ਲੱਗਦੀ ਹੈ?
ਹੂੰ।
ਜੇ ਇੱਕ ਵਾਰੀ ਫੇਰ ਕਰ ਲਈਏ ਫੇਰ?
ਕਰ ਲਾਂਗੇ।
ਹੂੰ।
ਕਰ ਲਾਂਗੇ।
ਮੈਂ ਤਾਂ ਸੋਚਿਆ ਸੀ ਅੱਜ ਮੈਂ ਝੁੱਟੀ ਲਾ ਲੂੰਗਾ ਇੱਕ ਵਿੱਚ ਪਾਥੀਆਂ ਪੱਥਣ ਆਊਗੀ ਉਸ ਟਾਈਮ ਤੇ, ਤੂੰ ਤਾਂ ਅੱਜ ਜਵਾਬ ਹੀ ਦੇ ਗਈ।
ਅੱਜ ਤਾਂ ਨਹੀਂ ਆਈਦਾ ਸਾਹਿਬ, ਫੇਰ ਆਵਾਂਗੇ ਇੱਕ ਦੋ ਦਿਨ ਛੱਡ ਕੇ।
ਤਬੀਅਤ ਕਿਹੜੀ ਦੂਜੀ ਤਬੀਅਤ ਖਰਾਬ ਹੋਈ ਪਈ ਹੈ ਕਿ ਆਇਆ ਪਿਆ ਕਿ ਸਮਾਨਾ?
ਹੂੰ।
ਲੱਗਿਆ ਮੈਨੂੰ ਤੇਰੀ ਆਵਾਜ਼ ਤੋਂ ਹੀ ਲੱਗਿਆ ਐਵੇਂ ਕਿ ਕੋਈ ਟੈਨਸ਼ਨ ਪਰੇਸ਼ਾਨੀ ਚ ਹੈ?
ਹੂੰ। ਨਹੀਂ ਨਹੀਂ।
ਟੈਨਸ਼ਨ ਪਰੇਸ਼ਾਨੀ ਚ ਹੈ ਨਹੀਂ?
ਹੂੰ।
ਖੜਕਾ ਜਿਹਾ ਤਾਂ ਐਂ ਹੋਈ ਜਾਂਦਾ ਜਿਵੇਂ ਤੂੰ ਕੋਈ ਕਿਤੇ ਪਾਸੇ ਗਈ ਨਹੀਂ ਕਿਸੇ ਕੋਲੇ।
ਹਾਂ, ਬਸ ਹੀ ਆਈ ਵੀ ਆ, ਹਸਪਤਾਲ ਚ ਆਈ ਵੀ ਆ।
ਹਸਪਤਾਲ ਜਾਣ ਦੀ ਲੋੜ ਪੈ ਗਈ? ਇੰਨਾ ਸੀਰੀਅਸ ਮਾਮਲਾ ਹੋ ਗਿਆ?
ਕੁਛ ਨੀ, ਚੱਕਰ ਆਉਂਦੇ, ਘਬਰਾਹਟ ਜੀ ਰਹਿੰਦੀ ਸੀਗੀ, ਤਾਂ ਕਰਕੇ ਮੈਂ ਜਾਂਚ ਕਰਵਾਉਣ ਆ ਗਈ।
ਅੱਛਾ ਅੱਛਾ, ਜਾਂਚ ਕਰਤੀ ਕਿ ਨਹੀਂ ਕਰੀ ਡਾਕਟਰ ਨੇ?
ਕਿੱਥੋਂ, ਅਜੇ ਕਹਿੰਦੇ ਟਾਈਮ ਲੱਗੂਗਾ, ਘੰਟਾ ਲੱਗੂਗਾ, ਮੈਂ ਤਾਂ ਬਾਹਰ ਖੜੀ ਹਾਂ।
ਅੱਛਾ, ਮੈਨੂੰ ਤਾਂ ਇਹ ਡਰ ਲੱਗੀ ਜਾਂਦਾ,
ਬਾਹਰ ਮੇਜ਼ ਜੇ ਮੇਜ਼ ਜੇ ਤੇ ਬੈਠੀ ਆ ਬਾਹਰ।
ਮੈਨੂੰ ਤਾਂ ਇਹ ਲੱਗੀ ਜਾਂਦਾ ਡਰ ਵੀ ਕਿਤੇ ਮੈਂ ਹੀ ਝਟਕੇ ਝੁਟਕੇ ਵੱਧ ਮਾਰਤੇ ਤਾਂ ਕਰਕੇ ਕਿਤੇ ਤੈਨੂੰ ਹੋਈ ਜਾਂਦੀ ਦਿੱਕਤ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ।
ਝਟਕੇ ਤਾਂ ਮਾਰਨੇ ਹੀ ਸੀ, ਹੋਰ ਤੁਸੀਂ ਮੇਰੀ ਪੂਜਾ ਕਰਨ ਖਾਤਰ ਥੋੜੀ ਲਗਾਈ ਸੀ।
ਹੂੰ, ਸਵਾਦ ਜਿਹੜਾ, ਇੱਕ ਮੈਂ ਗੱਲ ਦੱਸਦਾ ਵੀ ਜਿਹੜਾ ਸਵਾਦ ਝਟਕਿਆਂ 'ਚ ਹੈ ਫਿਰ ਉਹ ਪਿਆਰ ਨਾਲ ਕਰਨ 'ਚ ਹੈ ਕਿ ਤੈਨੂੰ ਝਟਕੇ ਪਸੰਦ ਹੈ?
ਹੂੰ। ਹੂੰ, ਤੁਹਾਨੂੰ ਨੀ ਹੁੰਦਾ ਪਿਆਰ ਨਾ ਕਰੇ ਤਾਂ?
ਪਿਆਰ ਨਹੀਂ, ਸਵਾਦ ਕਿਹੜੀ ਗੱਲ 'ਚ ਆਉਂਦਾ ਵੀ ਇਹ ਝਟਕੇ ਮਾਰੇ ਤੋਂ ਆਉਂਦਾ ਹੈ ਜਾਂ ਪਿਆਰ ਨਾਲ ਆਉਂਦਾ, ਕਿਹਦੇ 'ਚ ਆਉਂਦਾ?
ਪਿਆਰ ਨਾਲ ਹੀ ਆਉਂਦਾ ਸਵਾਦ ਤਾਂ, ਝਟਕੇ ਝੁਟਕਿਆਂ ਨਾਲ ਨੀ ਆਉਂਦਾ।
ਮੈਨੂੰ ਤਾਂ ਐਂ ਵੀ ਮੈਂ ਪੂਰੇ ਝਟਕੇ ਤੇ ਝਟਕੇ ਮਾਰਾਂ ਮੈਂ ਜਿਵੇਂ।
ਤੁਹਾਨੂੰ ਕਿਹਨੇ ਤੁਹਾਨੂੰ ਕਿਹਨੇ ਕਿਹਾ ਝਟਕੇ ਮਾਰੇ ਤੇ ਸਵਾਦ ਆਉਂਦਾ?
ਹੂੰ।
ਕੁਛ ਨੀ ਆਉਂਦਾ।
ਤੇ ਕਿਉਂ ਨਹੀਂ ਆਊਗਾ ਸਵਾਦ, ਦੱਸ?
ਨਾ ਬਈ, ਮੈਂ ਤਾਂ ਵੇਖਿਆ ਨੀ ਝਟਕੇ ਮਾਰੇ ਤੇ ਸਵਾਦ ਆਉਂਦਾ।
ਝਟਕੇ ਝਟਕਾ ਮਾਰੀ ਜਾਵੇ ਐਂ ਜਿਵੇਂ ਜਦੋਂ ਗਿੱਲਾ ਹੋ ਜੇ ਸਮਾਨ, ਜਦੋਂ
ਹੂੰ।
ਜਦੋਂ ਪੂਰੀਆਂ ਆਵਾਜ਼ਾਂ ਨਿਕਲਣ ਲੱਗ ਜਾਣ, ਫੇਰ ਹੀ ਤਾਂ ਸਵਾਦ ਆਉਂਦਾ ਹੈਗਾ। ਆਇਆ ਨਹੀਂ ਸੀ ਪਰਸੋਂ ਤੈਨੂੰ?
ਅੱਛਾ।
ਪਰਸੋਂ ਆਇਆ ਨਹੀਂ ਤੈਨੂੰ ਜੋ ਗੋਹਾ ਪੱਥਣ ਆਈ ਸੀ ਉੱਥੇ?
ਹੂੰ।
ਹੂੰ।
ਹੋਰ।
ਆਇਆ ਨਹੀਂ ਸੀ? ਤੇ ਫੇਰ
ਆਇਆ ਕਿਉਂ ਨੀ? ਤੁਹਾਨੂੰ ਮਿਲਾਂ ਮੈਨੂੰ ਸਵਾਦ ਨਾ ਆਵੇ, ਕਦੇ ਹੋ ਸਕਦਾ?
ਇਹ ਤਾਂ ਹੈ ਹੀ, ਸਵਾਦ ਤਾਂ ਆਊਗਾ ਹੀ।
ਤੂੰ ਤਾਂ ਸਵਾਦ ਮੇਰੀ ਰਗ ਰਗ ਚ ਲੈ ਆਉਂਦੇ ਆ।
ਮੈਂ ਤਾਂ ਮੈਨੂੰ ਤਾਂ ਪੂਰੇ ਰੋਮ ਰੋਮ ਖੜਾ ਹੋ ਜਾਂਦਾ ਮੈਂ ਤਾਂ ਜਦੋਂ ਸਵਾਦ ਲੈਣ ਦਾ ਟਾਈਮ ਹੁੰਦਾ ਜੀ।
ਹਾਂ, ਇਹ ਤੇ ਰੌਲਾ ਨਾ।
ਹੂੰ।
ਆਹੀ ਤੇ ਰੌਲਾ ਨਾ, ਤਿੰਨ ਦਿਨਾਂ ਤਿੰਨ ਦਿਨ ਵਾਸਤੇ ਵੀ ਇਹ ਤਾਂ ਸਹੀ ਨਹੀਂ ਰਹਿੰਦੀ ਗੀ।
ਆਹ ਤਿੰਨ ਦਿਨ ਤਾਂ ਔਖਾ ਹੈ, ਊਂ ਤਾਂ ਆਪਣਾ ਰੋਜ਼ ਹੀ ਝੋਟੀ ਲੱਗ ਜਾਂਦੀ ਹੈ, ਔਖਾ ਤਾਂ ਤਿੰਨ ਦਿਨਾਂ ਦਾ ਹੀ ਹੈ।
ਹਮ ਦੋ ਤਿੰਨ ਦਿਨ ਐਨ ਥਕੇਲਾ ਆ ਜਾਂਦਾ ਹੈ, ਚੰਗੀ ਬਹਿ ਕੇ ਕਣਕ ਵੱਢੀ ਹੁੰਦੀ ਹੈ।
ਅੱਛਾ।
ਹੋਰ।
ਕਣਕ ਵੱਢੇ ਵਰਗਾ ਕੰਮ ਤਾਂ ਹੋ ਜਾਂਦਾ।
ਹੋਰ।
ਹੂੰ। ਹੂੰ।
ਹੋਰ ਜੇ ਮੈਂ ਕਵਾਂ ਨੋਰਮਲ ਸਿੱਧੇ ਕਰ ਲਓ, ਫਿਰ ਤੁਸੀਂ ਕਿਹੜਾ ਕਰ ਲਓਗੇ?
ਸਿੱਧਾ ਨਹੀਂ, ਹੁਣ ਮੇਰੀ ਗੱਲ ਸੁਣੋ, ਇੱਕ ਤਾਂ ਜਗ੍ਹਾ ਆਪਣੇ ਨਹੁਰੇ ਵਾਲੀ ਹੈ, ਨਾ ਉੱਥੇ ਮੰਜਾ ਹੈ, ਨਾ ਕੋਈ ਗੱਦਾ ਹਨਾ। ਭੁੰਜੇ ਪੈ ਕੇ ਕਰਨਾ ਪੈਂਦਾ, ਸਾਰੇ ਕੱਪੜੇ ਕੁੱਪੜੇ ਤੋਂ ਲਾਹ ਭੁੰਜੇ ਸਾਰਾ ਪਿੰਡਾ ਲਿਬੜ ਜਾਂਦਾ।
ਹੂੰ।
ਹੂੰ। ਕੀ ਪਰਚੀਆਂ ਕਟਾਉਣ ਲੱਗ ਗਈ? ਹੂੰ,
ਪਰਚੀਆਂ ਨੀ ਆ, ਮੰਗਣ ਵਾਲੀ ਕੁੜੀ ਆਈ ਵੀ ਹੈ।
ਕਿਵੇਂ?
ਕੁੜੀ ਆਈ ਵੀ ਹੈ, ਪੈਸੇ ਮੰਗਦੀ ਹੈ।
ਅੱਛਾ, ਕੀ?
ਕੁੜੀ ਆਈ ਵੀ ਹੈ, ਮੈਂ ਕਿਹਾ ਪੈਸੇ ਮੰਗਦੀ ਹੈ।
ਹੂੰ।
ਹਮ।
ਅੱਛਾ। ਹੂੰ।
ਹਮ।
ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਫਿਰ ਲਵਾ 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 ਦੇ ਝੱਟ ਮੇਰੀ ਵੀ।
ਹੋਰ ਦੱਸੋ? ਹਮ।
ਲਵਾ ਦੇ ਝੱਟ ਮੇਰੀ ਵੀ।
ਕੀ ਕਰਦੇ?
ਕਦੋਂ ਲਵਾਏਂਗੀ?
ਪਿਆ ਦਾਂਗੇ।
ਲਵਾ ਦੇ ਝੱਟ ਮੇਰੀ ਵੀ, ਮੇਰਾ ਵੀ ਤੱਤਾ ਪਾਣੀ ਕਢਾ ਦੇ।
ਹਮ।
ਤੱਤਾ ਪਾਣੀ ਮੇਰਾ ਵੀ ਕਢਾ ਦੇ। ਹੂੰ।
ਕੀ ਕਰਨਾ ਸੀਗਾ?
ਤੱਤਾ ਪਾਣੀ ਕਢਾ ਦੇ ਮੇਰਾ ਵੀ।
ਕਿਹਦਾ?
ਮੇਰਾ, ਹੋਰ ਇੱਥੇ ਕੋਈ ਗੁਆਂਢੀਆਂ ਥੋੜੀ ਕਢਾਏਂਗੀ।
ਕਦੋਂ?
ਜਦੋਂ ਠੀਕ ਹੋਏਂਗੀ ਉਦੋਂ। ਹੂੰ। ਕਢਾ ਦੇਂਗੀ?
ਕਦੋਂ ਕਢਾਇਆ ਤਾਂ ਸੀ ਕੱਲ ਪਰਸੋਂ।
ਸਵੇਰੇ ਹੋਰ ਕਢਾ ਦੇ ਫਿਰ।
ਅੱਜ ਹੋਰ ਅੱਜ ਅੱਜ ਤਾਂ ਨਹੀਂ ਆਇਆ ਜਾਣਾ, ਤੁਹਾਨੂੰ ਮੈਂ ਦੱਸਿਆ ਨਾ, ਅੱਜ ਮੈਂ ਬਾਜ਼ਾਰ ਬਣੀ ਆਈ ਵੀ ਹਾਂ।
ਚਲ ਸਵੇਰੇ ਆ ਜਾਈਂ ਫਿਰ।
ਸਵੇਰੇ ਕਰਾਂਗੇ, ਠੀਕ ਹੈ, ਨਾਲੇ ਮੈਂ ਮਾੜੀ ਮੋਟੀ ਸਹੀ ਹੋ ਜਾਊਂਗੀ।
ਠੀਕ ਹੈ, ਚੰਗਾ।
ਠੀਕ ਆ।